ਸਟਾਰਟ। ਮਨੁੱਖ ਸਮਾਜਿਕ ਜੀਵ ਹੈ ਤੇ ਉਹ ਸਮਾਜਿਕ ਰਿਸ਼ਤਿਆਂ ਦੇ ਤਾਣੇ-ਬਾਣੇ ਵਿੱਚ ਬੱਝਿਆ ਹੋਇਆ ਹੈ, ਜਿਸ ਕਰਕੇ ਸਮਾਜਿਕ ਰਿਸ਼ਤਿਆਂ ਦੀ ਮਹੱਤਤਾ ਬਹੁਤ ਅਹਿਮ ਹੋ ਜਾਂਦੀ ਹੈ। ਡੰਡੀ। ਮਨੁੱਖ ਜਿਨ੍ਹਾਂ ਰਿਸ਼ਤਿਆਂ ਨਾਲ ਜੁੜਿਆ ਹੋਇਆ ਹੈ, ਉਹ ਰਿਸ਼ਤੇ ਪਰਿਵਾਰਕ, ਸਮਾਜਿਕ, ਰਸਮੀ, ਗੈਰ ਰਸਮੀ, ਭਾਵਨਾਤਮਿਕ ਜਾਂ ਖੂਨ ਦੇ ਰਿਸ਼ਤੇ ਹੋ ਸਕਦੇ ਹਨ। ਡੰਡੀ। ਪਰਿਵਾਰਕ ਰਿਸ਼ਤਿਆਂ ਵਿੱਚ ਉਸ ਦੀ ਸਾਂਝ ਧੀਆਂ-ਪੁੱਤਾਂ, ਮਾਂ-ਪਿਓ, ਭੈਣ-ਭਰਾ ਤੇ ਹੋਰ ਸੰਬੰਧੀਆਂ ਨਾਲ ਹੁੰਦੀ ਹੈ। ਡੰਡੀ। ਇਹਨਾਂ ਵਿੱਚੋਂ ਧੀਆਂ-ਪੁੱਤਾਂ ਅਤੇ ਮਾਂ-ਪਿਓ ਦੀ ਸਾਂਝ ਜ਼ਿਆਦਾਤਰ ਪੱਕੀ ਹੁੰਦੀ ਹੈ ਤੇ ਬਾਕੀ ਸਾਕਾਂ ਨਾਲ ਰਸਮੀ ਜਾਂ ਗੈਰ ਰਸਮੀ ਕੋਈ ਵੀ ਹੋ ਸਕਦੀ ਹੈ। ਡੰਡੀ। ਇਸ ਤੋਂ ਇਲਾਵਾ ਆਦਮੀ ਦੇ ਆਪਣੇ ਸਹਿਪਾਠੀਆਂ, ਸਹਿਕਰਮੀਆਂ ਤੇ ਹੋਰ ਸਹਿਯੋਗੀਆਂ ਨਾਲ ਸੰਬੰਧ ਵੀ ਮਨੁੱਖ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਹੁੰਦੇ ਹਨ। ਡੰਡੀ। ਉਂਝ ਵੇਖਿਆ ਜਾਵੇ ਤਾਂ ਰਿਸ਼ਤਿਆਂ ਦੇ ਗੁਲਦਸਤੇ ਨੂੰ ਖੂਬਸੂਰਤ ਬਣਾਉਣ ਵਿੱਚ ਆਦਮੀ ਵੱਲੋਂ ਲੋਕਾਂ ਨਾਲ ਕੀਤਾ ਗਿਆ ਮਿਲਵਰਤਨ ਤੇ ਸਹਿਯੋਗ ਤੇ ਦਿੱਤੇ ਗਏ ਪਿਆਰ ਤੇ ਸਤਿਕਾਰ ਦਾ ਵੱਡਾ ਯੋਗਦਾਨ ਹੁੰਦਾ ਹੈ, ਕਿਉਂਕਿ ਰਿਸ਼ਤਿਆਂ ਨੂੰ ਪ੍ਰਫੁੱਲਤ ਕਰਨ ਵਿੱਚ ਇਹ ਸਭ ਅਹਿਮ ਭੂਮਿਕਾ ਨਿਭਾਉਂਦੇ ਹਨ। ਡੰਡੀ। ਉਸਾਰੂ ਸੋਚ ਵਾਲਾ ਆਦਮੀ ਸਾਰੀ ਉਮਰ ਸਾਕਾਂ ਸੰਬੰਧੀਆਂ ਨਾਲ ਮੇਲ ਮਿਲਾਪ ਕਰਕੇ ਤੇ ਸਮਾਜ ਦੇ ਵੱਖ-ਵੱਖ ਲੋਕਾਂ ਨਾਲ ਸਹਿਯੋਗ ਕਰਕੇ ਰਿਸ਼ਤਿਆਂ ਦੀ ਖੂਬਸੂਰਤ ਫੁਲਵਾੜੀ ਦੀ ਸਿਰਜਣਾ ਕਰਦਾ ਰਹਿੰਦਾ ਹੈ। ਡੰਡੀ। ਅਜੋਕੇ ਸਮੇਂ ਵਿੱਚ ਸੰਬੰਧਾਂ ਨੂੰ ਵਿਕਸਿਤ ਕਰਨ ਵਿੱਚ ਮਨੁੱਖ ਦੀ ਵਿੱਤੀ ਸਥਿਤੀ ਦਾ ਵੀ ਅਹਿਮ ਯੋਗਦਾਨ ਹੁੰਦਾ ਹੈ, ਕਿਉਂਕਿ ਰਿਸ਼ਤਿਆਂ ਵਿਚਲੇ ਨਿੱਘ ਨੂੰ ਕਾਇਮ ਰੱਖਣ ਵਿੱਚ ਵਿਆਹ ਸ਼ਾਦੀਆਂ, ਜਨਮ ਦਿਨ ਦੇ ਜਸ਼ਨਾਂ, ਦਿਨਾਂ ਤਿਉਹਾਰਾਂ ਤੇ ਅਜਿਹੇ ਅਨੇਕਾਂ ਮੌਕਿਆਂ 'ਤੇ ਮਨੁੱਖ ਦਾ ਰਹਿਣ-ਸਹਿਣ, ਜੀਵਨ ਢੰਗ ਤੇ ਪਹਿਰਾਵਾ ਆਦਿ ਹੀ ਵੇਖੇ ਜਾਂਦੇ ਹਨ। ਅਸਲੀ ਗਹਿਣਾ ਤਾਂ ਉਸ ਦਾ ਸੇਵਾ ਭਾਵ, ਮੇਲ-ਜੋਲ, ਸਬਰ-ਸੰਤੋਖ, ਸਹਿਣਸ਼ੀਲਤਾ, ਤਿਆਗ ਤੇ ਪਿਆਰ-ਮੁਹੱਬਤ ਵਰਗੇ ਗੁਣ ਹੁੰਦੇ ਹਨ, ਜੋ ਉਸ ਦੀ ਸ਼ਖ਼ਸੀਅਤ ਨੂੰ ਚਾਰ ਚੰਨ ਲਾਉਂਦੇ ਹਨ। ਡੰਡੀ। ਰਿਸ਼ਤਿਆਂ ਦੀ ਗਰਮਾਹਟ ਵਧਾਉਣ ਵਿੱਚ ਮਨੁੱਖ ਦਾ ਸੁਭਾਅ ਕਾਫ਼ੀ ਮਾਅਨੇ ਰੱਖਦਾ ਹੈ, ਕਿਉਂਕਿ ਉਸ ਵੱਲੋਂ ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ ਤੇ ਆਂਢ-ਗੁਆਂਢ ਨਾਲ ਮੇਲ-ਮਿਲਾਪ ਕਰਨ ਨਾਲ ਸਮਾਜ ਵਿੱਚ ਉਸ ਦੀ ਇੱਜ਼ਤ ਵਧਦੀ ਹੈ ਤੇ ਉਸ ਦੀ ਸਾਂਝ ਦਾ ਦਾਇਰਾ ਵੱਡਾ ਹੁੰਦਾ ਹੈ। ਡੰਡੀ। ਭਾਈਚਾਰਕ ਸਾਂਝ ਇੱਕ ਸੁਚੱਜੇ ਮਨੁੱਖ ਕੋਲ ਫੁਲਵਾੜੀ ਦੀ ਨਿਆਈਂ ਹੁੰਦੀ ਹੈ, ਜਿਸ ਦੀ ਸਾਂਭ-ਸੰਭਾਲ ਕਰਨ ਵਾਲਾ ਉਹ ਮਨੁੱਖ ਇੱਕ ਮਾਲੀ ਵਾਂਗ ਹੁੰਦਾ ਹੈ, ਜੋ ਫੁੱਲਾਂ ਵਰਗੇ ਰਿਸ਼ਤਿਆਂ ਨੂੰ ਮਹਿਕਾਉਣ ਲਈ ਪਿਆਰ, ਮੁਹੱਬਤ ਤੇ ਸਹਿਯੋਗ ਦੀ ਖੁਰਾਕ ਨਾਲ ਦਿਨ-ਰਾਤ ਪੋਸ਼ਣ ਕਰਦਾ ਅਤੇ ਫਿਰ ਉਸ ਦੀ ਮਿਹਨਤ ਰੰਗ ਲਿਆਉਂਦੀ ਹੈ ਅਤੇ ਫੁਲਵਾੜੀ ਦੇ ਰੰਗ-ਬਿਰੰਗੇ ਖਿੜਦੇ ਫੁੱਲਾਂ ਵਰਗੇ ਰਿਸ਼ਤੇ ਦੂਰ-ਦੂਰ ਤੱਕ ਖੁਸ਼ਬੂ ਫੈਲਾ ਕੇ ਲੋਕਾਂ ਦੇ ਮਨਾਂ ਨੂੰ ਮੋਹ ਲੈਂਦੇ ਹਨ, ਤਾਂ ਦੂਰ ਬੈਠਾ ਕੋਈ ਅਣਜਾਣ ਵਿਅਕਤੀ ਵੀ ਉਸ ਮਾਲੀਨੁਮਾ ਮਨੁੱਖ ਦੀ ਸਹਿਜ ਸੁਭਾਅ ਤਾਰੀਫ਼ ਕਰਨ ਲੱਗਦਾ ਹੈ। ਡੰਡੀ। ਆਮ ਤੌਰ 'ਤੇ ਵੇਖਿਆ ਜਾਂਦਾ ਹੈ ਕਿ ਸੁੰਦਰ ਫੁਲਵਾੜੀ ਦੇ ਫੁੱਲਾਂ ਨਾਲ ਕੰਡੇ ਵੀ ਵੇਖਣ ਨੂੰ ਮਿਲਦੇ ਹਨ। ਉਵੇਂ ਹੀ ਨਿੱਘ ਭਰੇ ਰਿਸ਼ਤਿਆਂ ਦੇ ਨਾਲ-ਨਾਲ ਕੋਈ ਨਾ ਕੋਈ ਫਿੱਕੇ ਰਿਸ਼ਤੇ ਵੀ ਮਿਲ ਜਾਂਦੇ ਹਨ, ਪਰ ਉਸਾਰੂ ਸੋਚ ਵਾਲਾ ਆਦਮੀ ਇਹਨਾਂ ਨੂੰ ਹਰ ਵੇਲੇ ਸੰਵਾਰਨ ਵਿੱਚ ਹੀ ਲੱਗਿਆ ਰਹਿੰਦਾ ਹੈ। ਡੰਡੀ। ਅਕਸਰ ਵੇਖਿਆ ਜਾਂਦਾ ਹੈ ਕਿ ਕੋਈ ਨਾਂਹ-ਪੱਖੀ ਸੋਚ ਵਾਲਾ ਵਿਅਕਤੀ ਸੁੰਦਰ ਫੁਲਵਾੜੀ ਵਾਲਾ ਵਿਅਕਤੀ ਰੰਗਦਾਰ ਫੁੱਲਾਂ ਵਿੱਚੋਂ ਕੋਮਲ ਤੇ ਖੁਸ਼ਬੂਦਾਰ ਕੁਝ ਫੁੱਲ ਤੋੜ ਕੇ ਰਾਹ ਜਾਂਦੇ ਲੋਕਾਂ ਦੇ ਪੈਰਾਂ ਅੱਗੇ ਮਧੋਲਣ ਲਈ ਸੁੱਟ ਦਿੰਦਾ ਹੈ ਅਤੇ ਉਹ ਫੁੱਲ ਜਿਨ੍ਹਾਂ ਨੇ ਆਪਣੀ ਮਹਿਕ ਨਾਲ ਅਨੇਕਾਂ ਲੋਕਾਂ ਦੇ ਮਨਾਂ ਨੂੰ ਮਹਿਕਾਉਣਾ ਹੁੰਦਾ ਹੈ, ਉਹ ਤੁਰੇ ਜਾਂਦੇ ਰਾਹੀਆਂ ਦੇ ਪੈਰਾਂ ਵਿੱਚ ਧੂੜ ਵਾਂਗ ਮਿੱਧੇ ਜਾਂਦੇ ਹਨ, ਜਿਸ ਨਾਲ ਮਾਲੀ ਰੂਪੀ ਮਨੁੱਖ ਦੀ ਦਿਨ ਰਾਤ ਦੀ ਕੀਤੀ ਮਿਹਨਤ ਵਿਅਰਥ ਚਲੀ ਜਾਂਦੀ ਹੈ। ਡੰਡੀ। ਬਿਲਕੁਲ ਉਸੇ ਤਰ੍ਹਾਂ ਆਦਮੀ ਦੀ ਰਿਸ਼ਤੇਦਾਰੀ ਵਿੱਚੋਂ ਕੋਈ ਗੈਰ ਜ਼ਿੰਮੇਵਾਰ ਆਦਮੀ ਇੱਧਰੋਂ ਉੱਧਰੋਂ ਗੱਲਾਂ ਕਰਕੇ ਜਾਂ ਚੁਗਲੀਆਂ ਕਰਕੇ ਮਨੁੱਖ ਦੇ ਸੁਖਾਵੇਂ ਰਿਸ਼ਤਿਆਂ ਨੂੰ ਵਿਗਾੜ ਸਕਦਾ ਹੈ। ਡੰਡੀ। ਇਸ ਲਈ ਲੋੜ ਹੈ ਮਨੁੱਖ ਆਪਣੇ ਮਿੱਠੇ ਪਿਆਰੇ ਰਿਸ਼ਤਿਆਂ ਦੀ ਹਾਂ ਪੱਖੀ ਸੋਚ ਨਾਲ ਲਗਾਤਾਰ ਸਾਂਭ ਸੰਭਾਲ ਕਰਦਾ ਰਹੇ। ਡੰਡੀ।